ਇੱਕ ਲਾਲਚੀ ਤੇ ਘਮੰਡੀ ਭਰਾ ਜਿਹੜਾ ਆਪਣੀ ਦੌਲਤ ਦੇ ਨਸ਼ੇ ਵਿੱਚ ਆਪਣੇ ਮਾਂ-ਪਿਓ ਤੇ ਆਪਣੀ ਭੈਣ ਨੂੰ ਘਰੋਂ ਬਾਹਰ ਕੱਢ ਦਿੰਦਾ ਤੇ ਅਖੀਰ ਵਿੱਚ ਉਸ ਭਰਾ ਨਾਲ ਜੋ ਹੁੰਦਾ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਸੁਨੀਤਾ ਤੇ ਰਵੀ ਦੋਨੋਂ ਸਕੇ ਭੈਣ ਭਰਾ, ਛੋਟਾ ਜਿਹਾ ਘਰ ਜਿਹਦੇ ਵਿੱਚ ਵੱਡਾ ਸਾਰਾ ਵਿਹੜਾ, ਉਸ ਵਿਹੜੇ ਦੇ ਵਿੱਚ ਦੋਨਾਂ ਭੈਣ ਭਰਾਵਾਂ ਦੀਆਂ ਗੂੰਜਦੀਆਂ ਕਿਲਕਾਰੀਆਂ ਸੁਨੀਤਾ ਤੇ ਰਵੀ ਦੇ ਮਾਂ-ਬਾਪ ਨੂੰ ਬਹੁਤ ਸਕੂਨ ਦਿੰਦੀਆਂ। ਭਾਵੇਂ ਕਿ ਰਵੀ ਦੇ ਪਿਓ ਦੀ ਕੋਈ ਬਹੁਤੀ ਆਮਦਨ ਨਹੀਂ ਸੀ, ਪਰ ਉਹ ਆਪਣੇ ਬੱਚਿਆਂ 'ਚ ਆਪਣੀ ਦੁਨੀਆ ਵੇਖਦੇ ਸੀ। ਦੋਨੋਂ ਜੀ ਬੇਹੱਦ ਸ਼ਰੀਫ ਤੇ ਇਮਾਨਦਾਰ ਤੇ ਆਪਣੇ ਬੱਚਿਆਂ ਨੂੰ ਵੀ ਇਮਾਨਦਾਰੀ ਦਾ ਪਾਠ ਪੜ੍ਹਾਉਂਦੇ ਸੀ। ਬੱਚੇ ਹੌਲੀ-ਹੌਲੀ ਵੱਡੇ ਹੁੰਦੇ ਨੇ। ਸੁਨੀਤਾ ਪਲੱਸ ਟੂ ਕਰ ਲੈਂਦੀ ਆ ਤੇ ਅਗਲੇ ਸਾਲ ਰਵੀ ਵੀ ਪਲੱਸ ਟੂ ਕਰ ਲੈਂਦਾ। ਸੁਨੀਤਾ ਦੇ ਲਈ ਇੱਕ ਮੁੰਡਾ ਵੇਖਿਆ ਜਾਂਦਾ, ਬਹੁਤ ਹੀ ਸ਼ਰੀਫ ਤੇ ਸਾਊ ਮੁੰਡਾ ਸੁਨੀਤਾ ਲਈ ਲੱਭਿਆ ਜਾਂਦਾ ਤੇ ਸੁਨੀਤਾ ਦਾ ਵਿਆਹ ਕਰ ਦਿੱਤਾ ਜਾਂਦਾ। ਸੁਨੀਤਾ ਦੇ ਮਾਂ-ਬਾਪ ਨੂੰ ਇਹ ਲੱਗਦਾ ਕਿ ਅਸੀਂ ਇੱਕ ਬੋਝ ਤੋਂ ਹਲਕੇ ਹੋ ਗਏ ਹਾਂ, ਪਰ ਹੁਣ ਉਹ ਆਪਣੇ ਪੁੱਤ ਲਈ ਦੁਆਵਾਂ ਕਰਦੇ। ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਮੁੰਡਾ ਇੱਕ ਵਧੀਆ ਨੌਕਰੀ ਕਰੇ ਤੇ ਸਾਡੀ ਜ਼ਿੰਦਗੀ ਹੈ ਜਿਹੜੀ, ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ ਆਪਣੇ ਬੱਚਿਆਂ ਦਾ ਬਿਹਤਰ ਭਵਿੱਖ ਬਣਾਉਣ ਲਈ, ਉਹ ਸਾਡੇ ਸੁਪਨੇ ਪੂਰੇ ਹੋ ਜਾਣ। ਤੇ ਜਿਹੜਾ ਰਵੀ ਆ ਉਹ ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਹੁੰਦਾ, ਇਸ ਕਰਕੇ ਉਹ ਪਹਿਲਾਂ ਇੱਕ ਪ੍ਰਾਈਵੇਟ ਨੌਕਰੀ ਕਰਦਾ। ਪ੍ਰਾਈਵੇਟ ਨੌਕਰੀ ਤੋਂ ਬਾਅਦ ਉਹ ਟੈਕਨੋਲੋਜੀ ਵੱਲ ਆਉਂਦਾ ਤੇ ਆਪਣਾ ਛੋਟਾ ਜਿਹਾ ਇੱਕ ਕੱਪੜੇ ਦਾ ਕਾਰੋਬਾਰ ਸ਼ੁਰੂ ਕਰਦਾ। ਕਾਰੋਬਾਰ ਉਹਦਾ ਇੰਨਾ ਵਧੀਆ ਚੱਲਦਾ ਕਿ ਦੋ ਤਿੰਨ ਸਾਲਾਂ ਦੇ ਵਿੱਚ ਹੀ ਉਹਦੇ ਵਾਰੇ ਨਿਆਰੇ ਹੋ ਜਾਂਦੇ ਆ। ਪਰ ਅਮੀਰੀ ਆਉਣ ਦੇ ਨਾਲ ਨਾਲ ਰਵੀ ਦੇ ਵਿੱਚ ਬਹੁਤ ਸਾਰਾ ਘਮੰਡ ਆ ਜਾਂਦਾ। ਰਵੀ ਦੇ ਮਾਂ-ਬਾਪ ਦੇਖਦੇ ਕਿ ਜਦੋਂ ਦਾ ਇਹਦਾ ਕਾਰੋਬਾਰ ਵਧੀਆ ਚੱਲਿਆ, ਇਹ ਬੰਦੇ ਨੂੰ ਬੰਦਾ ਨਹੀਂ ਸਮਝਦਾ। ਉਹ ਆਪਣੀ ਭੈਣ ਅਤੇ ਆਪਣੇ ਮਾਂ-ਪਿਓ ਨੂੰ ਵੀ ਬਹੁਤੀ ਤਰਜੀਹ ਨਾ ਦਿੰਦਾ। ਉਹਨੂੰ ਇਹ ਹੁੰਦਾ ਵੀ ਬਸ ਮੈਂ ਹੀ ਇਸ ਦੁਨੀਆ ਤੇ ਇਕੱਲਾ ਪੈਦਾ ਹੋਇਆ। ਜੇ ਉਹਦੇ ਮਾਂ-ਬਾਪ ਉਹਨੂੰ ਕੋਈ ਗੱਲ ਕਹਿੰਦੇ ਤਾਂ ਉਹਨਾਂ ਨੂੰ ਭੱਜ ਕੇ ਪੈਣਾ, ਝਿੜਕ ਕੇ ਪੈਣਾ ਤੇ ਕਹਿਣਾ ਕਿ ਤੁਸੀਂ ਸਾਰੀ ਉਮਰ ਇਸ ਘਰ ਦੇ ਵਿੱਚ ਕੱਢ ਦਿੱਤੀ, ਕੀ ਬਣਾਇਆ ਤੁਸੀਂ? ਪਰ ਰਵੀ ਦੇ ਮਾਂ-ਬਾਪ ਸਬਰ ਵਾਲੇ ਸੀ। ਉਹ ਇੱਕੋ ਹੀ ਅਰਦਾਸ ਕਰਦੇ ਪਰਮਾਤਮਾ ਨੂੰ ਕਿ ਹੇ ਪਰਮਾਤਮਾ, ਸਾਡੇ ਬੱਚੇ ਨੂੰ ਸੁਮੱਤ ਬਖਸ਼, ਭਾਵੇਂ ਇਹਨੇ ਤਰੱਕੀ ਕਰ ਲਈ, ਪੈਸਾ ਕਮਾ ਲਿਆ, ਪਰ ਇਹਦੇ ਵਿੱਚ ਸੰਸਕਾਰਾਂ ਦੀ ਘਾਟ ਆ। ਜੇ ਸਾਡੇ ਤੋਂ ਕੋਈ ਕਮੀ ਰਹੀ ਆ ਤਾਂ ਸਾਡੀ ਗਲਤੀ ਨੂੰ ਸੁਧਾਰ, ਇਹਦੇ ਵਿੱਚ ਸੰਸਕਾਰ ਪੈਦਾ ਕਰ, ਇਹ ਹੰਕਾਰ ਨਾ ਕਰੇ। ਤੇ ਉਹ ਆਪਦੇ ਮੁੰਡੇ ਨੂੰ ਵੀ ਕਹਿੰਦੇ ਕਿ ਰਵੀ, ਹੰਕਾਰ ਦੀ ਮਾਰ ਬਹੁਤ ਭੈੜੀ ਪੈਂਦੀ ਆ, ਤੈਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਪਰ ਕਹਿੰਦੇ ਆ ਕਿ ਜਿਹਦੀਆਂ ਅੱਖਾਂ ਤੇ ਇਸ ਹੰਕਾਰ ਦੀ ਪੱਟੀ ਬੱਝ ਜਾਂਦੀ ਆ, ਉਹਨੂੰ ਕੁਝ ਵੀ ਚੰਗੇ ਮਾੜੇ ਦਾ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਦਿਨ ਬੀਤਦੇ ਆ ਤੇ ਰਵੀ ਆ ਜਿਹੜਾ ਉਹ ਇੱਕ ਸ਼ਹਿਰੀ ਕੁੜੀ ਨੂੰ ਮਿਲਦਾ। ਕੁੜੀ ਦਾ ਨਾਮ ਤਾਨੀਆ ਹੁੰਦਾ। ਤਾਨੀਆ ਇੱਕ ਅਮੀਰ ਬਾਪ ਦੀ ਵਿਗੜੀ ਹੋਈ ਔਲਾਦ ਹੁੰਦੀ ਆ। ਉਹ ਵੀ ਬਹੁਤ ਹੰਕਾਰੀ ਹੁੰਦੀ ਆ। ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਦੋਨੋਂ ਜਣੇ ਵਿਆਹ ਕਰਵਾ ਲੈਂਦੇ ਆ। ਰਵੀ ਦੇ ਮਾਤਾ ਪਿਤਾ ਕਿਸੇ ਵੀ ਗੱਲ 'ਚ ਕੋਈ ਦਖਲ ਅੰਦਾਜ਼ੀ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡਾ ਪੁੱਤ ਹੁਣ ਸਾਡੇ ਤੋਂ ਬਾਹਰ ਹੋ ਚੁੱਕਿਆ।
ਤਾਨੀਆ ਰਵੀ ਦੇ ਘਰ ਆਉਂਦੀ ਆ ਤੇ ਉਹ ਕਹਿੰਦੀ ਆ ਕਿ ਹੁਣ ਆਪਾਂ ਨੂੰ ਸ਼ਹਿਰ ਦੇ ਵਿੱਚ ਇੱਕ ਵੱਡਾ ਫਲੈਟ ਲੈ ਲੈਣਾ ਚਾਹੀਦਾ। ਤੇ ਮਾਂ-ਬਾਪ ਪਿੰਡ ਵਾਲੇ ਘਰ 'ਚ ਹੀ ਰਹਿੰਦੇ ਸੀ ਤੇ ਰਵੀ ਨੇ ਰੈਂਟ ਤੇ ਇੱਕ ਮਕਾਨ ਲਿਆ ਹੋਇਆ ਸੀ। ਪਰ ਹੁਣ ਤਾਨੀਆ ਕਹਿੰਦੀ ਆ ਕਿ ਆਪਾਂ ਨੂੰ ਆਪਣਾ ਘਰ ਬਣਾਉਣਾ ਚਾਹੀਦਾ। ਘਰ ਲੈਣਾ ਤਾਂ ਰਵੀ ਲਈ ਕੋਈ ਔਖਾ ਨਹੀਂ ਸੀ, ਬਸ ਉਹਨੇ ਇਸੇ ਕਰਕੇ ਘਰ ਨਹੀਂ ਸੀ ਹਜੇ ਬਣਾਇਆ ਕਿ ਪਹਿਲਾਂ ਮੈਂ ਵਿਆਹ ਕਰਵਾ ਲਵਾਂ, ਫਿਰ ਉਹਦੇ ਹਿਸਾਬ ਨਾਲ ਵੀ ਮੈਂ ਕਿੱਥੇ ਰਹਿਣਾ, ਫਿਰ ਘਰ ਲਊਂ। ਤਾਨੀਆ ਦੇ ਆਉਣ ਨਾਲ ਉਹ ਦੋਨੋਂ ਜੀ ਫੈਸਲਾ ਕਰਦੇ ਆ ਤੇ ਇੱਕ ਬਹੁਤ ਵਧੀਆ ਆਲੀਸ਼ਾਨ ਬੰਗਲਾ ਜਿਹੜਾ ਬਣਾਉਂਦੇ ਆ, ਨਵਾਂ ਘਰ ਬਣਾ ਲੈਂਦੇ ਆ। ਦੋਨੋਂ ਜੀ ਉਸ 'ਚ ਰਹਿੰਦੇ ਆ। ਰਵੀ ਕਦੇ-ਕਦੇ ਆਪਣੇ ਮਾਂ-ਪਿਓ ਕੋਲ ਗੇੜਾ ਮਾਰਦਾ ਸੀ, ਪਰ ਵਿਆਹ ਤੋਂ ਬਾਅਦ ਤਾਂ ਉਹਨੇ ਬਿਲਕੁਲ ਵੀ ਆਉਣਾ ਜਾਣਾ ਬੰਦ ਕਰਤਾ ਸੀ। ਤੇ ਰਵੀ ਆਪਣੀ ਭੈਣ ਸੁਨੀਤਾ ਦੇ ਘਰੇ ਵੀ ਕਦੇ ਨਹੀਂ ਗਿਆ ਸੀ। ਸੁਨੀਤਾ ਆਪਣੇ ਮਾਂ-ਬਾਪ ਨੂੰ ਮਿਲਦੀ, ਉਹਦੇ ਮਾਂ-ਬਾਪ ਦੱਸਦੇ ਕਿ ਰਵੀ ਤੇਰੇ ਕੋਲ ਜਾਂਦਾ, ਪੁੱਛਦੇ ਉਹਨੂੰ ਕਿ ਤੇਰੇ ਕੋਲ ਜਾਂਦਾ, ਤਾਂ ਉਹ ਕਹਿ ਦਿੰਦੀ ਵੀ ਨਹੀਂ, ਮੇਰੇ ਕੋਲ ਤਾਂ ਨਹੀਂ ਕਦੇ ਆਇਆ, ਵੀ ਮੈਨੂੰ ਤਾਂ ਫੋਨ ਵੀ ਨਹੀਂ ਕੀਤਾ। ਉਹਨਾਂ ਨੂੰ ਪਤਾ ਸੀ ਕਿ ਜਦੋਂ ਸਾਡਾ ਨਹੀਂ ਕਰਦਾ, ਆਪਦੀ ਭੈਣ ਦਾ ਕਿੱਥੋਂ ਕਰੂ, ਪਰ ਉਹ ਕਰ ਨਹੀਂ ਸੀ ਕੁਛ ਸਕਦੇ। ਸੁਨੀਤਾ ਆਪਣੇ ਮਾਂ ਪਿਓ ਕੋਲ ਆਉਂਦੀ ਰਹਿੰਦੀ, ਉਹਨਾਂ ਦਾ ਹਾਲ ਚਾਲ ਪੁੱਛਦੀ ਰਹਿੰਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ। ਜਦੋਂ ਰਵੀ ਦਾ ਵਿਆਹ ਹੋਇਆ ਸੀ, ਉਦੋਂ ਵੀ ਸੁਨੀਤਾ ਤੇ ਉਹਦੇ ਮਾਂ-ਬਾਪ ਨੂੰ ਕੋਈ ਬਹੁਤੀ ਅਹਿਮੀਅਤ ਨਹੀਂ ਦਿੱਤੀ ਗਈ ਸੀ, ਕਿਉਂਕਿ ਤਾਨੀਆ ਵੀ ਬਹੁਤ ਹੰਕਾਰੀ ਹੋਈ ਕੁੜੀ ਸੀ। ਉਹਨੂੰ ਇਹ ਲੱਗਦਾ ਹੁੰਦਾ ਸੀ ਵੀ ਇਹਦੇ ਮਾਂ-ਬਾਪ ਤਾਂ ਭਿਖਾਰੀ ਟਾਈਪ ਨੇ। ਉਹ ਇੱਕ ਅਮੀਰ ਘਰਾਣੇ ਦੀ ਕੁੜੀ ਸੀ, ਉਹਦੇ ਮਾਂ-ਬਾਪ ਦੇ ਵਿੱਚ ਵੀ ਓਨਾ ਹੀ ਹੰਕਾਰ ਸੀ, ਕਿਉਂਕਿ ਕਈ ਵਾਰ ਬੱਚਾ ਆਪਣੇ ਮਾਂ-ਪਿਓ ਨੂੰ ਦੇਖ ਕੇ ਉੱਦਾਂ ਦਾ ਬਣਦਾ। ਭਾਵੇਂ ਕਿ ਰਵੀ ਦੇ ਮਾਂ-ਬਾਪ ਸ਼ਰੀਫ ਸੀ, ਪਰ ਰਵੀ ਆਪਣੇ ਮਾਂ-ਪਿਓ ਤੇ ਨਹੀਂ ਗਿਆ ਸੀ। ਪੈਸੇ ਦੀ ਆਮਦਨ ਨੇ ਉਹਨੂੰ ਘਮੰਡੀ ਬਣਾਤਾ ਸੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਸੁਨੀਤਾ ਦੇ ਦੋ ਬੱਚੇ ਹੋ ਜਾਂਦੇ ਆ, ਪਰ ਸੁਨੀਤਾ ਦੇ ਘਰ ਵਾਲੇ ਦੀ ਇੱਕ ਫੈਕਟਰੀ ਹੁੰਦੀ ਆ, ਜਿਹੜੀ ਕਿ ਬਹੁਤ ਛੋਟੀ ਹੁੰਦੀ ਆ ਤੇ ਉਹ ਨਾ ਬੰਦ ਹੋ ਜਾਂਦੀ ਆ। ਹੁਣ ਸੁਨੀਤਾ ਦੇ ਘਰ ਬਹੁਤ ਗਰੀਬੀ ਹੁੰਦੀ ਆ। ਸੁਨੀਤਾ ਆਪਣੇ ਮਾਂ-ਬਾਪ ਕੋਲ ਗੱਲ ਕਰਦੀ ਤਾਂ ਉਹਦੇ ਮਾਂ-ਬਾਪ ਦੁਖੀ ਹੋ ਜਾਂਦੇ ਤੇ ਉਹ ਕਹਿੰਦੇ ਵੀ ਜੇ ਤੇਰਾ ਭਰਾ ਤੇਰੇ ਕੋਲ ਆਉਂਦਾ ਜਾਂਦਾ ਹੋਵੇ ਤਾਂ ਚੱਲ ਤੇਰੀ ਥੋੜ੍ਹੀ ਮਦਦ ਕਰ ਦੇ। ਤਾਂ ਸੁਨੀਤਾ ਕਹਿ ਦਿੰਦੀ ਵੀ ਮੈਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ, ਬਸ ਮੈਨੂੰ ਦਿਲਾਸਾ ਤੇ ਹੌਸਲਾ ਚਾਹੀਦਾ, ਅਸੀਂ ਦੋਨੋਂ ਜੀ ਮਿਹਨਤ ਕਰਕੇ ਸਭ ਕੁਝ ਬਣਾ ਲਾਂਗੇ। ਇਸੇ ਦੌਰਾਨ ਰੱਖੜੀ ਦਾ ਤਿਉਹਾਰ ਆਉਂਦਾ। ਸੁਨੀਤਾ ਸੋਚਦੀ ਆ ਵੀ ਮੈਨੂੰ ਕਿੰਨੇ ਸਾਲ ਹੋ ਗਏ ਮੈਂ ਰਵੀ ਦੇ ਕਦੇ ਰੱਖੜੀ ਬੰਨ੍ਹਣ ਨਹੀਂ ਗਈ, ਵੀ ਮੇਰਾ ਮਨ ਭਰਿਆ ਰਹਿੰਦਾ ਹਨਾ, ਮੈਂ ਸਾਡਾ ਕਾਰੋਬਾਰ ਠੱਪ ਹੋਣ ਕਰਕੇ ਦੁਖੀ ਰਹਿਣੀ ਆ, ਵੀ ਕਿਉਂ ਨਾ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹ ਕੇ ਆਵਾਂ, ਚੱਲ ਮੇਰੇ ਭਰਾ ਕੋਲ ਆਪਣਾ ਦੁੱਖ ਸੁੱਖ ਕਰਕੇ ਆਉਂਗੀ, ਵੀ ਉਹ ਨਹੀਂ ਕਦੇ ਆਇਆ, ਮੈਂ ਤਾਂ ਜਾ ਸਕਦੀ ਆ, ਮੈਂ ਵੀ ਕਦੇ ਨਹੀਂ ਗਈ। ਤੇ ਉਹ ਕੀ ਕਰਦੀ ਆ, ਉਹਨੂੰ ਇਹ ਲੱਗਦਾ ਵੀ ਜੇ ਮੈਂ ਬਾਜ਼ਾਰ 'ਚ ਰੱਖੜੀ ਲੈਣ ਜਾਊਂ ਤਾਂ ਮਹਿੰਗੀ ਮਿਲੂਗੀ। ਉਹ ਨਾ ਮੋਤੀਆਂ ਦੇ ਨਾਲ ਮੋਤੀ ਧਾਗੇ ਦੇ ਵਿੱਚ ਪਰੋ ਪਰੋ ਕੇ ਆਪਣੇ ਹੱਥੀਂ ਇੱਕ ਬਹੁਤ ਸੋਹਣੀ ਰੱਖੜੀ ਤਿਆਰ ਕਰਦੀ ਆ ਤੇ ਉਹ ਰੱਖੜੀ ਦੇ ਨਾਲ ਬੇਸਣ ਦੇ ਘਰ ਦੇ ਹੀ ਲੱਡੂ ਬਣਾਉਂਦੀ ਆ। ਆਪਣੇ ਦੋਨਾਂ ਬੱਚਿਆਂ ਨੂੰ ਲੈ ਕੇ ਆਪਣੇ ਭਰਾ ਦੇ ਘਰ ਜਾਂਦੀ ਆ। ਵੱਡੇ ਸਾਰੇ ਸ਼ਹਿਰ ਦੇ ਵਿੱਚ ਇੱਕ ਉਹ ਕਲੋਨੀ ਜਿੱਥੇ ਕਿ ਬਹੁਤ ਤਕੜੇ ਤਕੜੇ ਬਿਜ਼ਨਸਮੈਨ, ਰਈਸ ਬੰਦੇ ਰਹਿੰਦੇ ਨੇ। ਤੇ ਚਲੋ ਉਹ ਉਹਨੂੰ ਪਤਾ ਸੀ ਮੇਰੇ ਘਰ ਭਰਾ ਦਾ ਘਰ ਕਿਹੜਾ, ਆਪਣੇ ਭਰਾ ਦੇ ਘਰ ਦੇ ਦਰਵਾਜ਼ੇ ਤੇ ਜਾਂਦੀ ਆ ਤਾਂ ਸਿਕਿਉਰਿਟੀ ਗਾਰਡ ਆ ਜਿਹੜਾ ਉਹ ਦਰਵਾਜ਼ਾ ਖੋਲ੍ਹਦਾ।
ਉਹਨੂੰ ਬਹੁਤ ਆਪਣਾ ਆਪ ਨੀਵਾਂ ਮਹਿਸੂਸ ਹੁੰਦਾ ਜਦੋਂ ਉਹ ਉਸ ਬੰਗਲੇ ਦੇ ਵਿੱਚ ਅੰਦਰ ਜਾਂਦੀ ਆ। ਜਦੋਂ ਅੰਦਰ ਜਾਂਦੀ ਆ ਤਾਂ ਹਾਲ ਦੇ ਵਿੱਚ ਇੱਕ ਪਾਰਟੀ ਚੱਲ ਰਹੀ ਹੁੰਦੀ ਹੈ, ਕਿੱਟੀ ਪਾਰਟੀ, ਤੇ ਸੁਨੀਤਾ ਦੀ ਭਰਜਾਈ ਤਾਨੀਆ ਵੀ ਆਪਣੀਆਂ ਸਹੇਲੀਆਂ ਦੇ ਨਾਲ ਪਾਰਟੀ ਕਰ ਰਹੀ ਹੁੰਦੀ ਆ। ਉਹਨਾਂ ਦੇ ਛੋਟੇ ਕੱਪੜੇ ਪਾਏ ਹੁੰਦੇ ਆ। ਇਹ ਦੇਖ ਕੇ ਸੁਨੀਤਾ ਜਿਹੜੀ ਥੋੜ੍ਹੀ ਸ਼ਰਮਾ ਜਾਂਦੀ ਆ, ਕਿਉਂਕਿ ਸੁਨੀਤਾ ਦਾ ਸੁਭਾਅ ਉੱਦਾਂ ਹੀ ਸੀ, ਉਹ ਪੇਂਡੂ ਲੁੱਕ ਵਾਲੀ ਕੁੜੀ ਸੀ ਤੇ ਉਹਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਜਿਵੇਂ ਪਤਾ ਨਹੀਂ ਮੈਂ ਕਿੱਥੇ ਆ ਗਈ ਹੋਵਾਂ। ਤੇ ਆਪਣੀ ਨਣਦ ਨੂੰ ਵੇਖ ਕੇ ਤਾਨੀਆ ਦੇ ਮੱਥੇ ਤੇ ਵੱਟ ਪੈ ਜਾਂਦਾ। ਉਹ ਸੋਚਦੀ ਆ ਵੀ ਇਹ ਭਿਖਾਰਨ ਕਿੱਥੇ ਆ ਗਈ। ਉਹ ਸ਼ੁਰੂ ਤੋਂ ਹੀ ਆਪਣੇ ਘਰ ਵਾਲੇ ਨੂੰ ਕਹਿੰਦੀ ਸੀ ਕਿ ਤੇਰੀ ਭੈਣ ਤੇ ਤੇਰੇ ਮਾਂ ਪਿਓ ਤਾਂ ਸੱਚੀ ਭਿਖਾਰੀਆਂ ਵਰਗੇ ਲੱਗਦੇ ਆ, ਤੇ ਹੁਣ ਉਹਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਆ ਵੀ ਮੇਰੀਆਂ ਇੰਨੀਆਂ ਅਮੀਰ ਸਹੇਲੀਆਂ ਦੇ ਕੋਲ ਆ ਗਈ ਤੇ ਮੈਂ ਹੁਣ ਇਹਨਾਂ ਨੂੰ ਐਂ ਦੱਸਾਂ ਵੀ ਇਹ ਮੇਰੀ ਨਣਦ ਆ। ਚਲੋ ਉਹਦੀਆਂ ਸਹੇਲੀਆਂ ਨੇ ਜਿਹੜੀਆਂ, ਉਹ ਵੀ ਉਹਨੂੰ ਪੁੱਛਦੀਆਂ ਵੀ ਤਾਨੀਆ ਇਹ ਕੌਣ ਆ? ਤਾਂ ਉਹ ਕਹਿੰਦੀ ਕੁਛ ਨਹੀਂ ਕੁਛ ਨਹੀਂ, ਇਹ ਤਾਂ ਸਾਡੇ ਪਿੰਡ ਮੰਮੀ ਡੈਡੀ ਰਹਿੰਦੇ ਆ ਨਾ, ਉਹਨਾਂ ਦੀ ਸੰਭਾਲ ਕਰਨ ਵਾਲੀ ਕੁੜੀ ਹੈਗੀ ਤੇ ਅੱਜ ਰੱਖੜੀ ਕਰਕੇ ਆਉਂਦੀ ਹੁੰਦੀ ਆ, ਵੀ ਅਸੀਂ ਤਾਂ ਇੰਨੇ ਕੁ ਅਮੀਰ ਆ ਵੀ ਜਿਹੜੀ ਸਾਡੀ ਕੰਮ ਵਾਲੀ ਆ ਉਹ ਵੀ ਰੱਖੜੀ ਵਾਲੇ ਦਿਨ ਆਉਂਦੀ ਆ, ਵੀ ਅਸੀਂ ਇਹਨੂੰ ਦਿੰਦੇ ਰਹਿੰਦੇ ਆ ਕੁਛ ਨਾ ਕੁਛ, ਵੀ ਇਹ ਤਾਂ ਆਈ ਆ। ਚੱਲ ਇੱਦਾਂ ਕਰਕੇ ਹੈ ਨਾ ਉਹ ਗੱਲ ਟਾਲ ਦਿੰਦੀ ਆ ਤੇ ਉਹਦੀਆਂ ਸਹੇਲੀਆਂ ਜਿਹੜੀਆਂ ਪਾਰਟੀ ਕਰਨ ਤੋਂ ਬਾਅਦ ਚਲੀਆਂ ਜਾਂਦੀਆਂ। ਓਨਾ ਟਾਈਮ ਜਿਹੜੀ ਸੁਨੀਤਾ ਗੀ ਉਹ ਇੱਕ ਕਮਰੇ 'ਚ ਬੈਠੀ ਰਹਿੰਦੀ ਆ, ਕਿਉਂਕਿ ਤਾਨੀਆ ਉਹਨੂੰ ਉਸ ਕਮਰੇ 'ਚ ਬਿਠਾ ਆਉਂਦੀ ਆ ਵੀ ਤੂੰ ਇੱਥੋਂ ਬਹਿ ਜਾ, ਇੱਥੋਂ ਨਹੀਂ ਹੱਲਣਾ। ਉਹ ਆਪਣੀਆਂ ਸਹੇਲੀਆਂ ਨੂੰ ਤੋਰ ਕੇ ਜਦੋਂ ਅੰਦਰ ਆਉਂਦੀ ਆ ਤਾਂ ਉਹ ਤਾਂ ਪਹਿਲਾਂ ਹੀ ਔਖੀ ਸੀ ਵੀ ਇਹ ਕਿੱਥੇ ਆ ਗਈ। ਤਾਂ ਉਦੋਂ ਤੱਕ ਜਿਹੜੀ ਸੁਨੀਤਾ ਗੀ ਉਹਦੇ ਇੱਕ ਮੁੰਡੇ ਨੇ ਨਾ ਇੱਕ ਫੁੱਲਦਾਨ ਸੁੱਟਿਆ ਪਿਆ ਹੁੰਦਾ। ਉਹ ਸੁਨੀਤਾ ਤੋਂ ਅੱਖ ਬਚਾ ਕੇ ਉਸ ਫੁੱਲਦਾਨ ਕੋਲ ਚਲਿਆ ਜਾਂਦਾ ਜਿਹੜਾ ਕਿ ਮੇਜ਼ 'ਤੇ ਪਿਆ ਹੁੰਦਾ ਤੇ ਉਹ ਮਹਿੰਗਾ ਹੁੰਦਾ। ਜਦੋਂ ਉਹਨੂੰ ਤਾਨੀਆ ਆ ਕੇ ਵੇਖਦੀ ਆ, ਉਹ ਫੁੱਲਦਾਨ ਟੁੱਟਿਆ ਪਿਆ ਹੁੰਦਾ ਤੇ ਜਿਹੜੀ ਸੁਨੀਤਾ ਗੀ ਉਹਨੂੰ ਇਕੱਠਾ ਕਰ ਰਹੀ ਹੁੰਦੀ ਆ, ਕੱਚ ਦਾ ਹੁੰਦਾ ਉਹ। ਤੇ ਇਹ ਦੇਖ ਕੇ ਤਾਨੀਆ ਉਹ 'ਤੇ ਭੜਕ ਪੈਂਦੀ ਆ, ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ ਭਿਖਾਰਨ, ਤੂੰ ਇੱਥੇ ਕੀ ਲੈਣ ਆਈ ਆ? ਮੈਨੂੰ ਪਤਾ ਤੂੰ ਰੱਖੜੀ ਵਾਲੇ ਦਿਨ ਇਸ ਕਰਕੇ ਆਈ ਆ, ਪੱਕਾ ਤੂੰ ਕੁਛ ਮੰਗਣ ਆਈ ਹੋਵੇਂਗੀ। ਨਾਲੇ ਤੇਰੀ ਆਹ ਔਲਾਦ ਜਿਹਨੇ ਕਦੇ ਇਹੋ ਜਿਹਾ ਸਮਾਨ ਦੇਖਿਆ ਨਹੀਂ। ਇਹ ਫੁੱਲਦਾਨ ਦੀ ਕੀਮਤ ਪਤਾ ਕਿੰਨੀ ਸੀ? ਤੁਹਾਡਾ ਤਾਂ ਸਾਰਾ ਜਿਹੜਾ ਖਾਨਦਾਨ ਆ ਉਹ ਇੰਨੇ ਪੈਸਿਆਂ ਦਾ ਨਹੀਂ ਹੋਊਗਾ ਜਿੰਨਿਆਂ ਦਾ ਇਹ ਫੁੱਲਦਾਨ ਸੀ। ਕੀ ਪਤਾ ਤੁਹਾਨੂੰ ਮਹਿੰਗੀਆਂ ਚੀਜ਼ਾਂ ਦਾ। ਜਦੋਂ ਇਸ ਤਰ੍ਹਾਂ ਉਹ ਆਪਣੀ ਨਣਦ 'ਤੇ ਵਰਦੀ ਆ ਤਾਂ ਉਹਦੀ ਨਣਦ ਹੱਥ ਜੋੜ ਕੇ ਮਾਫੀ ਮੰਗਦੀ ਆ ਕਿ ਭਾਬੀ ਜੀ ਗਲਤੀ ਹੋ ਗਈ, ਬੱਚਾ ਗਾ, ਨਹੀਂ ਪਤਾ ਲੱਗਿਆ। ਕਹਿੰਦੀ ਮੈਨੂੰ ਭਾਬੀ ਨਾ ਕਹੀਂ, ਮੈਂ ਤੇਰੀ ਵਰਗੀ ਭਿਖਾਰਨ ਦੀ ਭਾਬੀ ਨਹੀਂ ਹੈਗੀ। ਉਹਦਾ ਗੁੱਸਾ ਪਾਰਾ ਹਾਈ ਰਹਿੰਦਾ। ਤਾਂ ਥੋੜ੍ਹੇ ਜਿਹੇ ਟਾਈਮ ਬਾਅਦ ਜਿਹੜਾ ਰਵੀ ਆ ਉਹ ਆ ਜਾਂਦਾ। ਉਹ ਤਾਨੀਆ ਨੂੰ ਗੁੱਸੇ ਹੋਈ ਵੇਖ ਕੇ ਕਹਿੰਦਾ, ਤਾਨੀਆ ਮੈਨੂੰ ਲੱਗਦਾ ਤੂੰ ਮੇਰੇ ਨਾਲ ਨਾਰਾਜ਼ ਹੋ ਗਈ ਕਿਉਂਕਿ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। ਮੈਨੂੰ ਪਤਾ ਤੂੰ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਣਾ, ਪਰ ਸੌਰੀ ਯਾਰ, ਮੈਂ ਨਾ ਕੰਮ 'ਚ ਫਸ ਗਿਆ ਸੀ। ਬਸ ਹੁਣ ਆਪਾਂ ਚੱਲਦੇ ਹਾਂ, ਤੂੰ ਤਿਆਰ ਹੋ ਜਾ। ਤੂੰ ਅਜੇ ਤੱਕ ਤਿਆਰ ਕਿਉਂ ਨਹੀਂ ਹੋਈ? ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਜਦੋਂ ਉਹ ਵੇਖਦਾ ਵੀ ਇੱਕ ਪਾਸੇ ਕੁਰਸੀ 'ਤੇ ਉਹਦੀ ਭੈਣ ਬੈਠੀ ਹੁੰਦੀ ਆ ਤੇ ਉਹ ਆਪਣੀ ਭੈਣ ਨੂੰ ਦੇਖ ਕੇ ਚੌਂਕ ਜਾਂਦਾ। ਉਹਦੀ ਭੈਣ ਆ ਕੇ ਆਪਣੇ ਭਰਾ ਨੂੰ ਬੁਲਾਉਂਦੀ ਆ ਤੇ ਉਹਨੂੰ ਦੂਰੋਂ ਦੂਰੋਂ ਬਸ ਬੁਲਾ ਲੈਂਦਾ। ਉਹਦੀ ਭੈਣ ਨੇੜੇ ਹੋਣ ਦੀ ਕੋਸ਼ਿਸ਼ ਕਰਦੀ ਆ ਤਾਂ ਆਪ ਉਹਨੂੰ ਇਗਨੋਰ ਕਰਦਾ ਗਾ। ਤੇ ਉਸ ਤੋਂ ਬਾਅਦ ਤਾਨੀਆ ਸ਼ੁਰੂ ਹੋ ਜਾਂਦੀ ਆ ਵੀ ਤੇਰੀ ਆ ਭਿਖਾਰਨ ਭੈਣ ਤੇ ਇਹਦੇ ਬੱਚੇ ਮੇਰਾ ਇੰਨਾ ਫੇਵਰੇਟ ਤੇ ਮਹਿੰਗਾ ਫੁੱਲਦਾਨ ਤੋੜਤਾ ਜਿਹੜਾ ਕਿ ਇੰਗਲੈਂਡ ਤੋਂ ਮੇਰੀ ਇੱਕ ਦੋਸਤ ਨੇ ਭੇਜਿਆ ਸੀ।
ਇਹ ਗੱਲ ਸੁਣ ਕੇ ਰਵੀ ਆ ਜਿਹੜਾ ਉਹ ਆਪਣੇ ਘਰ ਵਾਲੀ ਨੂੰ ਖੁਸ਼ ਕਰਨ ਦਾ ਮਾਰਾ ਆਪਣੀ ਭੈਣ ਤੇ ਵਰ ਪੈਂਦਾ ਤੇ ਉਹਨੂੰ ਕਹਿੰਦਾ, ਸੁਨੀਤਾ, ਤੈਨੂੰ ਇੱਥੇ ਕਿਹਨੇ ਬੁਲਾਇਆ ਸੀ? ਤੈਨੂੰ ਕੀ ਲੋੜ ਸੀ ਆਉਣ ਦੀ? ਤੈਨੂੰ ਪਤਾ ਨਾ ਤੁਸੀਂ ਇਹੋ ਜਿਹੀਆਂ ਚੀਜ਼ਾਂ ਨਹੀਂ ਵੇਖੀਆਂ। ਹੁਣ ਤਾਨੀਆ ਨੂੰ ਉਸ ਫੁੱਲਦਾਨ ਨਾਲ ਇੰਨਾ ਪਿਆਰ ਸੀ, ਹੁਣ ਮੈਂ ਉਹ ਫੁੱਲਦਾਨ ਇਹਨੂੰ ਕਿੱਥੋਂ ਲਿਆ ਕੇ ਦਿਊਂ? ਕੀ ਲੋੜ ਸੀ ਤੈਨੂੰ ਆਉਣ ਦੀ? ਉਹ ਕਹਿੰਦੀ, ਵੀਰੇ, ਬਹੁਤ ਸਾਲ ਹੋ ਗਏ ਸੀ ਕਦੇ ਮੈਂ ਤੁਹਾਡੇ ਗੁੱਟ ਤੇ ਰੱਖੜੀ ਨਹੀਂ ਬੰਨ੍ਹੀ ਸੀ, ਮੈਂ ਤਾਂ ਬਸ ਰੱਖੜੀ ਲੈ ਕੇ ਆ ਗਈ। ਕਹਿੰਦਾ, ਆਹੋ ਆਹੋ, ਰੱਖੜੀ ਤਾਂ ਇੱਕ ਬਹਾਨਾ, ਤੈਨੂੰ ਪਤਾ ਨਾ ਮੇਰੇ ਭਰਾ ਕੋਲ ਦੌਲਤ ਆ, ਤੂੰ ਤਾਂ ਮੇਰੀ ਦੌਲਤ ਦੀ ਮਾਰੀ ਆਈ ਆ। ਤੈਨੂੰ ਪਤਾ ਸੀ ਵੀ ਰੱਖੜੀ ਵਾਲੇ ਦਿਨ ਮੈਨੂੰ ਮੰਗਣ ਦੀ ਲੋੜ ਨਹੀਂ ਪੈਣੀ, ਮੇਰਾ ਭਰਾ ਮੈਨੂੰ ਆਪ ਹੀ ਬਹੁਤ ਕੁਛ ਦੇ ਦੂ। ਉਹ ਕਹਿੰਦੀ, ਵੀਰੇ, ਮੈਨੂੰ ਸਿਰਫ ਪਿਆਰ ਤੇ ਸਤਿਕਾਰ ਚਾਹੀਦਾ, ਸਤਿਕਾਰ ਤਾਂ ਤੁਸੀਂ ਮੈਨੂੰ ਦੇਤਾ ਤੇ ਪਿਆਰ ਦਾ ਵੀ ਮੈਨੂੰ ਪਤਾ ਵੀ ਤੁਸੀਂ ਕਿੰਨਾ ਕੁ ਮੈਨੂੰ ਦੇ ਸਕਦੇ ਹੋ। ਚਲੋ ਮੇਰੇ ਤੋਂ ਗਲਤੀ ਹੋ ਗਈ, ਪਰ ਆਹ ਰੱਖੜੀ ਮੈਂ ਪਿਆਰ ਨਾਲ ਲੈ ਕੇ ਆਈ ਹਾਂ, ਰੱਖੜੀ ਰੱਖ ਲਓ। ਉਹ ਲੱਡੂਆਂ ਵਾਲਾ ਡੱਬਾ ਤੇ ਰੱਖੜੀ ਜਦੋਂ ਉਹਦੇ ਵੱਲ ਕਰਦੀ ਆ ਤਾਂ ਤਾਨੀਆ ਕਹਿੰਦੀ ਆ, ਕੋਈ ਲੋੜ ਨਹੀਂ, ਅਸੀਂ ਨਹੀਂ ਰੱਖਣੀ ਇਹੋ ਜਿਹੀ ਰੱਖੜੀ, ਤੂੰ ਲੈ ਜਾ ਆਪਦੀ ਵਾਪਸ। ਇਸ ਤਰ੍ਹਾਂ ਦੋਨੋਂ ਜਣਿਆਂ ਨੂੰ ਜਲੀਲ ਕਰਦੇ ਆ ਤੇ ਉਹ ਵਿਚਾਰੀ ਆਪਣੀ ਰੱਖੜੀ ਤੇ ਡੱਬਾ ਆਪਣੇ ਝੋਲੇ 'ਚ ਪਾਉਂਦੀ ਆ ਤੇ ਉੱਥੋਂ ਤੁਰ ਪੈਂਦੀ ਆ ਆਪਣੇ ਦੋਨਾਂ ਬੱਚਿਆਂ ਦੀ ਹੱਥ ਫੜ ਕੇ। ਤੇ ਕਿੰਨਾ ਟਾਈਮ ਉਹ ਇਸ ਘਰ ਦੇ ਵਿੱਚ ਲਾ ਗਈ, ਉਹਦੀ ਭਾਬੀ ਨੇ ਉਹਨੂੰ ਚਾਹ ਪਿਲਾਉਣੀ ਤਾਂ ਦੂਰ, ਉਹਨੂੰ ਪਾਣੀ ਤੱਕ ਵੀ ਨਾ ਪਿਲਾਇਆ। ਸੁਨੀਤਾ ਬਹੁਤ ਭਰੇ ਹੋਏ ਮਨ ਦੇ ਨਾਲ ਵਾਪਸ ਆਉਂਦੀ ਆ ਤੇ ਆਪਣੇ ਮਾਂ ਪਿਓ ਦੇ ਘਰ ਚਲੀ ਜਾਂਦੀ ਆ ਪਿੰਡ। ਆਪਣੇ ਮਾਂ ਪਿਓ ਕੋਲ ਜਾ ਕੇ ਦੱਸਦੀ ਆ ਵੀ ਮੇਰੇ ਨਾਲ ਇਸ ਤਰ੍ਹਾਂ ਕੀਤੀ। ਉਹ ਕਹਿੰਦੇ ਵੀ ਅਸੀਂ ਉੱਥੇ ਕਿਉਂ ਨਹੀਂ ਜਾਂਦੇ, ਉਹ ਤਾਂ ਆਪਾਂ ਨੂੰ ਕੀੜੇ ਮਕੌੜੇ ਸਮਝਦੇ ਆ, ਵੀ ਤੈਨੂੰ ਕੀ ਲੋੜ ਪਈ ਸੀ? ਜੇ ਤੂੰ ਰੱਖੜੀ ਬੰਨ੍ਹਣ ਦਾ ਤੈਨੂੰ ਚਾਅ ਸੀ, ਤੂੰ ਇੱਥੇ ਆ ਜਾਂਦੀ ਪਿੰਡ, ਪਿੰਡ ਦੇ ਸਾਰੇ ਮੁੰਡੇ ਭਰਾ ਹੀ ਹੁੰਦੇ ਆ, ਉਹ ਤੇਰੇ ਚਾਚੇ ਦਾ ਪੁੱਤ ਤੇਰਾ ਇੰਨਾ ਕਰਦਾ। ਉਹ ਕਹਿੰਦੀ, ਮਾਂ, ਜੇ ਮੈਂ ਚਾਚੇ ਦੇ ਪੁੱਤ ਦੇ ਰੱਖੜੀ ਬੰਨ੍ਹਣ ਆਉਂਦੀ ਤਾਂ ਮੇਰੇ ਭਰਾ ਨੇ ਇਹੀ ਗਲਤ ਸਮਝਣਾ ਸੀ ਵੀ ਮੈਨੂੰ ਛੱਡ ਕੇ ਬੇਗਾਨਿਆਂ ਦੇ ਰੱਖੜੀ ਬੰਨ੍ਹਦੀ ਆ। ਮੈਂ ਤਾਂ ਨਾ ਪਿਆਰ ਸੀ, ਮੈਂ ਤਾਂ ਤਾਂ ਚਲੀ ਗਈ, ਪਰ ਮੈਨੂੰ ਨਹੀਂ ਨਾ ਪਤਾ ਸੀ ਵੀ ਮੈਨੂੰ ਇੰਨਾ ਜਲੀਲ ਕਰਨਗੇ। ਤੇ ਉਹ ਕਹਿੰਦੀ ਵੀ ਮਾਂ, ਮੈਨੂੰ ਪਤਾ ਵੀ ਉਹ ਤੁਹਾਡਾ ਵੀ ਕਿੰਨਾ ਕੁ ਕਰਦੇ ਆ, ਤੁਸੀਂ ਕਦੇ ਵੀ ਬਿਮਾਰ ਠਮਾਰ ਹੋ ਤੁਸੀਂ ਉਹਨਾਂ ਦੇ ਦਰ ਤੇ ਨਹੀਂ ਜਾਣਾ, ਕਿਉਂਕਿ ਉੱਥੇ ਤੁਹਾਨੂੰ ਠੋਕਰਾਂ ਹੀ ਮਿਲਣਗੀਆਂ। ਜੇ ਤੁਹਾਨੂੰ ਕੋਈ ਦੁੱਖ ਤਕਲੀਫ ਹੋਊ ਤਾਂ ਤੁਸੀਂ ਮੈਨੂੰ ਸੁਨੇਹਾ ਲਾਇਓ, ਮੈਂ ਤੁਹਾਡੀ ਸੰਭਾਲ ਕਰੂੰਗੀ। ਚਲੋ ਉਹ ਭਰੇ ਮਨ ਦੇ ਨਾਲ ਆਪਣੇ ਮਾਂ ਪਿਓ ਤੋਂ ਵਿਦਾ ਲੈਂਦੀ ਆ। ਉਹਦੀ ਮਾਂ ਉਹਨੂੰ ਪੰਜ ਸੌ ਰੁਪਏ ਦਿੰਦੀ ਆ ਤੇ ਕਹਿੰਦੀ ਆ, ਬੱਚਿਆਂ ਵਾਸਤੇ ਕੁਛ ਲੈ ਲਈਂ। ਤੇ ਉਹ ਜਿਹੜੇ ਬੇਸਣ ਦੇ ਲੱਡੂ ਬਣਾਏ ਹੁੰਦੇ ਉਹ ਆਪਣੇ ਮਾਂ ਪਿਓ ਨੂੰ ਦੇ ਜਾਂਦੀ ਆ ਤੇ ਰੱਖੜੀ ਵੀ ਉੱਥੇ ਰੱਖ ਜਾਂਦੀ ਆ। ਚਲੋ ਉਹ ਵਾਪਸ ਆ ਜਾਂਦੀ ਆ। ਵਾਪਸ ਆਉਂਦੀ ਆ ਤੇ ਉਹਦੇ ਘਰ ਵਾਲਾ ਉਹਨੂੰ ਕਹਿੰਦਾ ਵੀ ਤੂੰ ਅੱਜ ਬੜੀ ਛੇਤੀ ਮੁੜ ਆਈ, ਵੀ ਮੈਨੂੰ ਤਾਂ ਐਂ ਸੀ ਤੂੰ ਆਪਦੇ ਭਰਾ ਦੇ ਘਰੇ ਰਹੇਂਗੀ। ਤੇ ਉਹ ਸਾਰੀ ਸੱਚਾਈ ਆਪਣੇ ਘਰ ਵਾਲੇ ਨੂੰ ਦੱਸ ਦਿੰਦੀ ਆ ਵੀ ਮੇਰੀ ਹੰਕਾਰੀ ਭਾਬੀ ਤੇ ਹੰਕਾਰੇ ਭਰਾ ਨੇ ਤਾਂ ਮੇਰੇ ਨਾਲ ਇਸ ਤਰ੍ਹਾਂ ਕੀਤੀ। ਉਹ ਕਦੇ ਵੀ ਆਪਣੇ ਘਰ ਵਾਲੇ ਤੋਂ ਕੋਈ ਗੱਲ ਨਹੀਂ ਲੁਕਾਉਂਦੀ ਸੀ। ਤੇ ਉਹਦੇ ਘਰ ਵਾਲਾ ਉਹ ਤੋਂ ਮਾਫੀ ਮੰਗਦਾ ਕਿ ਜੇ ਮੈਂ ਅਮੀਰ ਹੁੰਦਾ ਤਾਂ ਸ਼ਾਇਦ ਤੇਰੀ ਇਹ ਬੇਇੱਜ਼ਤੀ ਨਾ ਹੁੰਦੀ। ਉਹ ਕਹਿੰਦੀ, ਨਹੀਂ, ਮੈਨੂੰ ਅਮੀਰੀ ਨਹੀਂ ਚਾਹੀਦੀ, ਮੈਨੂੰ ਦਿਲ ਦੀ ਅਮੀਰੀ ਚਾਹੀਦੀ ਹੈ, ਮੈਨੂੰ ਸਤਿਕਾਰ ਚਾਹੀਦਾ। ਜੇ ਆਪਾਂ ਅਮੀਰ ਵੀ ਹੁੰਦੇ ਤਾਂ ਵੀ ਉਹਨਾਂ ਨੇ ਤਾਂ ਇਸ ਤਰ੍ਹਾਂ ਹੰਕਾਰੇ ਰਹਿਣਾ ਸੀ, ਵੀ ਅੱਜ ਤੋਂ ਬਾਅਦ ਮੈਂ ਉਹਨਾਂ ਦੇ ਘਰੇ ਕਦੇ ਵੀ ਪੈਰ ਨਹੀਂ ਪਾਉਂਗੀ। ਉਸ ਤੋਂ ਬਾਅਦ ਉਹ ਦੋਨੋਂ ਜੀ ਆਪਦਾ ਦੁੱਖ ਸੁੱਖ ਕਰਦੇ ਆ ਤੇ ਉਹ ਕਹਿੰਦੀ ਆ ਵੀ ਹੁਣ ਆਪਣੇ ਮਾੜੇ ਦਿਨ ਆ, ਪਰ ਮੈਂ ਚਾਹੁੰਦੀ ਆ ਕਿ ਆਪਾਂ ਕੋਈ ਨਵਾਂ ਕੰਮ ਸ਼ੁਰੂ ਕਰੀਏ ਜਿਹਦੇ ਨਾਲ ਆਪਣੀ ਜ਼ਿੰਦਗੀ ਥੋੜ੍ਹੀ ਹੋਰ ਬਿਹਤਰ ਹੋਵੇ। ਉਸ ਤੋਂ ਬਾਅਦ ਦੋਨੋਂ ਜੀ ਰਲ ਕੇ ਮਿਹਨਤ ਕਰਦੇ ਆ ਸੁਨੀਤਾ ਸਿਲਾਈ ਦਾ ਕੰਮ ਸ਼ੁਰੂ ਕਰ ਲੈਂਦੀ ਆ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਤੁਸੀਂ ਇੱਕ ਛੋਟੀ ਜਿਹੀ ਦੁਕਾਨ ਪਾ ਲਓ, ਵੀ ਇਸ ਤੋਂ ਬਾਅਦ ਆਪਣਾ ਕੰਮ ਆ ਜਿਹੜਾ ਵਧੀਆ ਚੱਲ ਪਊ। ਤੇ ਚਲੋ ਉਹਦੇ ਘਰ ਵਾਲਾ ਇੱਕ ਛੋਟੀ ਜਿਹੀ ਦੁਕਾਨ ਪਾ ਲੈਂਦਾ, ਜਿਹੜੀ ਪਰਚੂਨ ਦੀ ਦੁਕਾਨ ਹੁੰਦੀ ਆ, ਉਸੇ ਪਿੰਡ ਦੇ ਵਿੱਚ ਪਾ ਲੈਂਦਾ। ਇਹੋ ਜਿਹੀ ਉਹਨਾਂ ਦੀ ਵਧੀਆ ਦੁਕਾਨ ਚੱਲਦੀ ਆ। ਪਿੰਡ ਵਾਲੇ ਵੀ ਸਹਿਯੋਗ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਸੀ ਮਿਹਨਤੀ ਆ, ਕੋਈ ਵੀ ਕਿਸੇ ਨੇ ਚੀਜ਼ ਲੈਣੀ ਤਾਂ ਉਹਦੀ ਦੁਕਾਨ ਤੋਂ ਲੈਣੀ। ਦਸ ਦਸ ਪੰਜ ਪੰਜ ਰੁਪਏ ਦੇ ਮੁਨਾਫੇ ਨਾਲ ਜਿਹੜਾ ਸੁਨੀਤਾ ਦੇ ਘਰ ਵਾਲਾ ਉਹ ਵਧੀਆ ਉਹਨੂੰ ਪ੍ਰੋਫਿਟ ਹੋਣ ਲੱਗਿਆ, ਵਧੀਆ ਫਾਇਦਾ ਹੋਣ ਲੱਗਿਆ ਤੇ ਉਹਨੇ ਦੁਕਾਨ ਜਿਹੜੀ ਕਾਫੀ ਵਧਾ ਲਈ। ਉੱਧਰੋਂ ਸੁਨੀਤਾ ਦਿਨ ਰਾਤ ਸਿਲਾਈ ਕਰਦੀ, ਉਹਨਾਂ ਦੇ ਦਿਨ ਆ ਜਿਹੜੇ ਫਿਰਨ ਲੱਗ ਜਾਂਦੇ ਆ। ਉਹਨਾਂ ਨੇ ਇੱਕ ਵਧੀਆ ਘਰ ਬਣਾ ਲਿਆ ਤੇ ਆਪਣੇ ਬੱਚਿਆਂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਨ ਲਾਤਾ। ਭਾਵੇਂ ਉਹ ਕਰੋੜਪਤੀ ਤਾਂ ਨਹੀਂ ਹੋਏ ਸੀ, ਪਰ ਉਹਨਾਂ ਦੀ ਆਮਦਨ ਇੰਨੀ ਕੁ ਹੋ ਗਈ ਸੀ ਵੀ ਉਹ ਆਪਣੇ ਖਰਚੇ ਕੱਢ ਕੇ ਵੀ ਕੁਛ ਨਾ ਕੁਛ ਬਚਤ ਕਰ ਲੈਂਦੇ ਸੀ। ਦਿਨ ਫਿਰਦੇ ਆ, ਮਿਹਨਤੀ ਜਦੋਂ ਕੋਈ ਬੰਦਾ ਹੋਵੇ ਨਾ ਤਾਂ ਉਹ ਆਪਣੀ ਜ਼ਿੰਦਗੀ ਬਦਲ ਲੈਂਦਾ। ਸੁਨੀਤਾ ਤੇ ਉਹਦੇ ਘਰ ਵਾਲੇ ਨੇ ਮਿਹਨਤ ਦੇ ਸਿਰ ਤੇ ਆਪਣਾ ਵਧੀਆ ਮਕਾਨ ਬਣਾ ਲਿਆ ਤੇ ਨਾਲ ਨਾਲ ਉਹਨਾਂ ਨੇ ਆਪਣੇ ਬੱਚਿਆਂ ਨੂੰ ਵਧੀਆ ਸੰਸਕਾਰ ਦਿੱਤੇ। ਉਸ ਦਿਨ ਤੋਂ ਦੋ ਸਾਲ ਬਾਅਦ ਜਦੋਂ ਦੁਬਾਰਾ ਰੱਖੜੀ ਆਉਂਦੀ ਆ, ਉਦੋਂ ਤੱਕ ਇੱਧਰ ਜਿਹੜਾ ਰਵੀ ਆ, ਰਵੀ ਨੂੰ ਹੰਕਾਰ ਦੀ ਐਸੀ ਮਾਰ ਪਈ ਵੀ ਰਵੀ ਦਾ ਜਿਹੜਾ ਕਾਰੋਬਾਰ ਆ ਉਹ ਥੱਲੇ ਡਿੱਗਣਾ ਸ਼ੁਰੂ ਹੋ ਜਾਂਦਾ। ਐਡਾ ਵੱਡਾ ਬਿਜ਼ਨਸ ਵੀ ਇਹੋ ਜਿਹਾ ਉਹਦੇ ਨਾਲ ਪਤਾ ਨਹੀਂ ਠੱਗੀ ਕੀਤੀ ਉਹਦੇ ਇੰਪਲੋਇਜ਼ ਨੇ ਵੀ ਉਹਦਾ ਕਾਰੋਬਾਰ ਹੇਠਾਂ ਡਿੱਗਦਾ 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 ਇੱਕ ਦਿਨ ਜਮਾਂ ਜ਼ੀਰੋ ਲੈਵਲ 'ਤੇ ਆ ਜਾਂਦਾ। ਉਹਨੂੰ ਬਹੁਤ ਵੱਡਾ ਘਾਟਾ ਪੈਂਦਾ, ਉਹ ਦੀਵਾਲੀਆ ਹੋ ਜਾਂਦਾ। ਜਿਹੜਾ ਲੋਨ ਉਹਨੇ ਆਪਣੀ ਕੰਪਨੀ ਨੂੰ ਚਲਾਉਣ ਵਾਸਤੇ ਲਿਆ ਹੁੰਦਾ, ਉਹ ਲੋਨ ਵਾਲੇ ਵੀ ਉਹਨੂੰ ਤੰਗ ਕਰਦੇ ਆ। ਖਰਚੇ ਮਹਿੰਗੇ ਹੁੰਦੇ ਆ ਦੋਨਾਂ ਜੀਆਂ ਦੇ, ਸ਼ੌਂਕ ਮਹਿੰਗੇ ਹੁੰਦੇ ਆ ਤੇ ਹੁਣ ਉਹ ਜਮਾਂ ਆਪਣੇ ਆਪ ਨੂੰ ਡਿੱਗਿਆ ਹੋਇਆ ਮਹਿਸੂਸ ਕਰਦੇ ਆ। ਇਹੋ ਜਿਹੀ ਹਾਲਤ ਹੁੰਦੀ ਆ। ਜਿਹੜੀ ਤਾਨੀਆ ਨੇ ਕਦੇ ਏਸੀ ਤੋਂ ਬਿਨਾਂ ਨਹੀਂ ਸੀ ਰਹੀ, ਹੁਣ ਉਹ ਐਡੇ ਵੱਡੇ ਬੰਗਲੇ ਦੇ ਵਿੱਚ ਜਿਹੜੇ ਰਹਿ ਰਹੇ ਸੀ ਤੇ ਉਹਨਾਂ ਨੂੰ ਇੱਕ ਮਕਾਨ, ਛੋਟੇ ਜਿਹੇ ਮਕਾਨ ਵਿੱਚ ਆਉਣਾ ਪੈਂਦਾ, ਕਿਉਂਕਿ ਉਹ ਬੰਗਲਾ ਉਹਨਾਂ ਦਾ ਵਿਕ ਚੁੱਕਿਆ ਸੀ ਤੇ ਉਸ ਮਕਾਨ ਦੇ ਵਿੱਚ ਏਸੀ ਤਾਂ ਕੀ ਪੱਖਾ ਵੀ ਨਹੀਂ ਸੀ। ਹੁਣ ਤਾਨੀਆ ਇੰਨੀ ਹੰਕਾਰੀ ਹੋਈ ਕੁੜੀ, ਆਪਣੇ ਮਾਂ ਬਾਪ ਦੀ ਵਿਗੜੀ ਹੋਈ ਔਲਾਦ, ਉਹ ਉੱਥੇ ਕਿੱਥੇ ਰਹਿੰਦੀ ਆ? ਉਹਨੂੰ ਛੱਡ ਕੇ ਆਪਣੇ ਪੇਕੇ ਚਲੀ ਜਾਂਦੀ ਆ ਤੇ ਇੱਧਰ ਰਵੀ ਬਿਲਕੁਲ ਇਕੱਲਾ ਰਹਿ ਜਾਂਦਾ। ਰਵੀ ਉਸ ਦਿਨ ਨੂੰ ਯਾਦ ਕਰਦਾ ਜਦੋਂ ਉਹਨੇ ਜਲੀਲ ਕਰਕੇ ਆਪਣੀ ਭੈਣ ਨੂੰ ਘਰੋਂ ਬਾਹਰ ਕੱਢਿਆ ਸੀ। ਦੋ ਸਾਲ ਬਾਅਦ ਜਦੋਂ ਰੱਖੜੀ ਦਾ ਤਿਉਹਾਰ ਆਉਂਦਾ ਤਾਂ ਉਹਦੇ ਮਨ ਦੇ ਵਿੱਚ ਇਹ ਹੁੰਦਾ ਵੀ ਮੈਨੂੰ ਆਪਦੀ ਭੈਣ ਕੋਲ ਜਾਣਾ ਚਾਹੀਦਾ, ਵੀ ਹੁਣ ਤਾਂ ਮੈਨੂੰ ਹੈ ਨਾ ਕੋਈ ਨਹੀਂ ਸੰਭਾਲਣ ਵਾਲਾ, ਵੀ ਮੇਰੀ ਭੈਣ ਮੈਨੂੰ ਜ਼ਰੂਰ ਸੰਭਾਲ ਲੂਗੀ, ਮੈਂ ਆਪਣੀ ਭੈਣ ਤੋਂ ਜਾ ਕੇ ਰੱਖੜੀ ਬਣਾਵਾਂ, ਕਿਉਂਕਿ ਰੱਖੜੀ ਵਾਲੇ ਦਿਨ ਹੀ ਮੈਂ ਉਹਨੂੰ ਜਲੀਲ ਕੀਤਾ ਸੀ ਤੇ ਜਾ ਕੇ ਮੈਂ ਅੱਜ ਮਾਫੀ ਮੰਗਾਂ, ਮੇਰੇ ਕੋਲੇ ਹੁਣ ਆਖਰੀ ਮੌਕਾ ਗਾ। ਚਲੋ ਉਹ ਜਾਂਦਾ, ਜਾ ਕੇ ਉਹ ਆਪਣੀ ਭੈਣ ਦੇ ਪਿੰਡ ਦੇ ਸਹੁਰੇ ਪਿੰਡ ਦੇ ਵਿੱਚ ਜਾਂਦਾ ਤੇ ਉਹਦਾ ਘਰ ਪੁੱਛਦਾ, ਕਿਉਂਕਿ ਆਇਆ ਤਾਂ ਕਦੇ ਹੈ ਨਹੀਂ ਸੀ। ਤੇ ਉਹਨੂੰ ਹੈਰਾਨੀ ਹੁੰਦੀ ਆ ਵੀ ਜਿਹੜਾ ਉਹਦਾ ਜੀਜਾ ਜਿਹਦੀ ਫੈਕਟਰੀ ਫੇਲ ਹੋ ਗਈ ਸੀ ਤੇ ਇੱਕ ਛੋਟੇ ਜਿਹੇ ਘਰ 'ਚ ਰਹਿੰਦੇ ਹੁੰਦੇ ਆ। ਇਹ ਗੱਲਾਂ ਉਹਨੇ ਸੁਣੀਆਂ ਸੀ, ਕਿਉਂਕਿ ਸੁਨੀਤਾ ਉਹਦੇ ਕੋਲੇ ਦੁੱਖ ਸੁੱਖ ਥੋੜ੍ਹਾ ਬਹੁਤਾ ਕਰਦੀ ਰਹਿੰਦੀ ਸੀ। ਤਾਂ ਉਹ ਵੇਖਦਾ ਵੀ ਇੱਕ ਵਧੀਆ ਮਕਾਨ ਉਹਨਾਂ ਦਾ ਪਾਇਆ ਹੁੰਦਾ ਤੇ ਘਰ ਦੇ ਵਿੱਚੋਂ ਬਹੁਤ ਪਿਆਰ ਦੀ ਖੁਸ਼ਬੂ ਆ ਰਹੀ ਹੁੰਦੀ ਆ, ਮਹਿਕ ਆ ਰਹੀ ਹੁੰਦੀ ਆ। ਪਿਆਰ ਦੀ ਮਹਿਕ ਉਸ ਘਰ ਦੇ ਵਿੱਚ ਗੂੰਜਦੇ ਹਾਸੇ ਤੋਂ ਆਉਂਦੀ ਆ। ਜਦੋਂ ਉਹ ਆਪਣੀ ਭੈਣ ਦੇ ਘਰ ਦੇ ਦਰਵਾਜ਼ੇ ਅੱਗੇ ਜਾ ਕੇ ਖੜਦਾ ਤਾਂ ਉਹਨੂੰ ਆਪਣੀ ਭੈਣ ਤੇ ਜੀਜੇ ਤੇ ਬੱਚਿਆਂ ਦੀਆਂ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਤੇ ਉਹ ਸੋਚਦਾ ਵੀ ਇਹੋ ਜਿਹੀਆਂ ਆਵਾਜ਼ਾਂ ਸਾਡੇ ਘਰੇ ਤਾਂ ਕਦੇ ਵੀ ਨਹੀਂ ਆਈਆਂ, ਵੀ ਅਸੀਂ ਤਾਂ ਕਦੇ ਐਂ ਮਿਲ ਕੇ ਬੈਠੇ ਹੀ ਨਹੀਂ ਤੇ ਬਰਕਤ ਸਾਡੇ ਘਰ ਦੀ ਖਤਮ ਹੋਣੀ ਸੀ। ਤੇ ਚਲੋ ਉਹ ਨਾ ਦਰਵਾਜ਼ਾ ਖੋਲ੍ਹਣ ਦੀ ਹਿੰਮਤ ਕਰਦਾ, ਪਰ ਉਹਦੇ 'ਚ ਹਿੰਮਤ ਨਹੀਂ ਪੈਂਦੀ। ਦਰਵਾਜ਼ੇ ਤੇ ਹੱਥ ਰੱਖ ਕੇ ਉਹ ਆਪਣਾ ਪੈਰ ਪਿੱਛੇ ਕਰ ਲੈਂਦਾ ਤੇ ਉੱਥੇ ਕੰਧ ਨਾਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ। ਉਹਦੇ ਰੋਣ ਦੀ ਆਵਾਜ਼ ਘਰ ਦੇ ਅੰਦਰ ਤੱਕ ਚਲੀ ਜਾਂਦੀ ਆ ਤੇ ਸੁਨੀਤਾ ਜਿਹੜੀ ਆਪਣੇ ਬੇਟੇ ਨੂੰ ਕਹਿੰਦੀ ਆ ਵੀ ਬਾਹਰ ਮੈਨੂੰ ਲੱਗਦਾ ਕੋਈ ਰੋ ਰਿਹਾ, ਤੂੰ ਦੇਖ ਕੇ ਆਈਂ। ਸੁਨੀਤਾ ਦਾ ਬੇਟਾ ਜਾ ਕੇ ਆਪਦੀ ਮਾਂ ਨੂੰ ਦੱਸਦਾ ਕਿ ਬਾਹਰ ਕੋਈ ਬੰਦਾ ਖੜ੍ਹਾ ਰੋ ਰਿਹਾ ਕੰਧ ਦੇ ਨਾਲ ਲੱਗ ਕੇ। ਸੁਨੀਤਾ ਬਾ ਆ ਕੇ ਬਾਹਰ ਦੇਖਦੀ ਆ ਤੇ ਨਾਲ ਹੀ ਉਹਦੇ ਘਰ ਵਾਲਾ ਆਉਂਦਾ, ਤਾਂ ਇਹ ਦੇਖ ਕੇ ਸੁਨੀਤਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉੱਥੇ ਕੋਈ ਹੋਰ ਨਹੀਂ ਸਗੋਂ ਉਹਦਾ ਹੀ ਹੰਕਾਰੀ ਭਰਾ ਰੋ ਰਿਹਾ ਹੁੰਦਾ। ਤੇ ਉਹ ਸੋਚਦੀ ਆ ਵੀ ਇਹ ਹੰਕਾਰੀ ਭਰਾ ਜਿਹਨੇ ਕਦੇ ਅੱਖ ਦੇ ਵਿੱਚੋਂ ਹੰਝੂ ਨਹੀਂ ਸੀ ਸੁੱਟਿਆ ਤੇ ਅੱਜ ਇਹਦੀ ਇਹ ਹਾਲਤ, ਇੱਥੇ ਰੋ ਕਿਉਂ ਰਿਹਾ? ਪਰ ਫਿਰ ਵੀ ਉਹਦਾ ਭਰਾ ਹੁੰਦਾ ਹਨਾ, ਉਹਦਾ ਦਿਲ ਪਸੀਜ ਜਾਂਦਾ। ਇੱਕ ਵਾਰੀ ਤਾਂ ਉਹਦੇ ਯਾਦ ਆਉਂਦਾ ਉਹ ਵੇਲਾ ਵੀ ਅੱਜ ਤੋਂ ਦੋ ਸਾਲ ਪਹਿਲਾਂ ਇਹਨੇ ਮੈਨੂੰ ਜਲੀਲ ਕਰਕੇ ਘਰੋਂ ਕੱਢਿਆ ਸੀ। ਪਰ ਫਿਰ ਉਹ ਸੋਚਦੀ ਆ ਵੀ ਜੇ ਇਹ ਅੱਜ ਨੀਵਾਂ ਹੋ ਕੇ ਮੇਰੇ ਗੇਟ 'ਚ ਆ ਕੇ ਰੋ ਰਿਹਾ, ਇਹਦਾ ਮਤਲਬ ਇਹ ਤਕਲੀਫ 'ਚ ਆ। ਉਹ ਆਪਣੇ ਭਰਾ ਦੇ ਕੋਲ ਜਾਂਦੀ ਆ ਤੇ ਉਹਨੂੰ ਘੁੱਟ ਕੇ ਜੱਫੀ ਪਾ ਲੈਂਦੀ ਆ। ਉਹਦਾ ਭਰਾ ਵੀ ਆਪਣੀ ਭੈਣ ਦੇ ਮੋਢੇ ਦਾ ਸਹਾਰਾ ਭਾਲਦਾ ਹੁੰਦਾ ਤੇ ਉਹ ਵੀ ਆਪਣੀ ਭੈਣ ਨੂੰ ਚਿੰਬੜ ਕੇ ਰੋਣ ਲੱਗ ਜਾਂਦਾ ਤੇ ਉਹਨੂੰ ਕਹਿੰਦਾ ਕਿ ਭੈਣੇ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਤੇ ਅੱਜ ਮੈਂ ਆਕਾਸ਼ ਤੋਂ ਜ਼ਮੀਨ ਤੇ ਡਿੱਗ ਗਿਆ। ਉਹ ਕਹਿੰਦੀ ਵੀ ਕੀ ਗੱਲ ਹੋ ਗਈ? ਤਾਂ ਉਹਨੂੰ ਦੱਸਦਾ ਕਿ ਜਿਸ ਦਿਨ ਦਾ ਮੈਂ ਤੈਨੂੰ ਘਰੋਂ ਬਾਹਰ ਕੱਢਿਆ, ਉਸ ਦਿਨ ਤੋਂ ਮੇਰੇ ਦਿਨ ਫਿਰਨੇ ਸ਼ੁਰੂ ਹੋ ਗਏ। ਮੈਂ ਉੱਪਰ ਤੋਂ ਥੱਲੇ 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 ਆਉਂਦਾ ਅੱਜ ਮੈਂ ਜਮਾਂ ਜ਼ੀਰੋ ਤੇ ਆ ਗਿਆ। ਮੈਨੂੰ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ, ਮੇਰੇ ਨਾਲ ਠੱਗੀਆਂ ਹੋਈਆਂ, ਬੇਈਮਾਨੀਆਂ ਹੋਈਆਂ ਤੇ ਮੈਂ ਜਮਾਂ ਇੱਕ ਛੋਟੇ ਜਿਹੇ ਕਿਰਾਏ ਦੇ ਮਕਾਨ ਦੇ ਵਿੱਚ ਆ ਗਿਆ। ਮੇਰਾ ਸਾਰਾ ਕੁਛ ਵਿਕ ਗਿਆ, ਪਰ ਮੈਂ ਹਜੇ ਤੱਕ ਵੀ ਕਰਜ਼ੇ ਤੋਂ ਮੁਕਤ ਨਹੀਂ ਹੋਇਆ ਤੇ ਤਾਨੀਆ ਮੈਨੂੰ ਛੱਡ ਕੇ ਚਲੀ ਗਈ ਆ। ਇਹ ਗੱਲ ਸੁਣ ਕੇ ਸੁਨੀਤਾ ਨੂੰ ਬੜਾ ਦੁੱਖ ਲੱਗਦਾ। ਉਹ ਆਪਣੇ ਭਰਾ ਨੂੰ ਅੰਦਰ ਲਿਜਾਂਦੀ ਆ, ਉਹਨੂੰ ਹੌਸਲਾ ਦਿੰਦੀ ਆ। ਉਸ ਤੋਂ ਬਾਅਦ ਉਹ ਆਪਣੇ ਭਰਾ ਨੂੰ ਕਹਿੰਦੀ ਕਿ ਵੀਰੇ, ਤੂੰ ਨੀਵਾਂ ਹੋ ਕੇ ਮੇਰੇ ਦਰ ਤੇ ਆਇਆ, ਮੈਂ ਤੇਰੀ ਕੀ ਮਦਦ ਕਰ ਸਕਦੀ ਆ? ਉਹ ਕਹਿੰਦਾ ਵੀ ਮੈਨੂੰ ਤੇਰੀ ਕੋਈ ਮਦਦ ਨਹੀਂ ਚਾਹੀਦੀ, ਬਸ ਮੈਨੂੰ ਤੇਰਾ ਪਿਆਰ ਤੇ ਸਾਥ ਚਾਹੀਦਾ। ਉਹ ਕਹਿੰਦੀ ਇਹੀ ਪਿਆਰ ਤੇ ਸਾਥ ਮੈਂ ਤੇਰੇ ਤੋਂ ਮੰਗਦੀ ਸੀ। ਭਾਵੇਂ ਤੂੰ ਦੌਲਤ ਦੇ ਨਸ਼ੇ ਦੇ ਵਿੱਚ ਸਭ ਕੁਝ ਭੁੱਲ ਗਿਆ ਸੀ ਤੇ ਸਾਡੀ ਗਰੀਬੀ ਦੇ ਦਿਨਾਂ ਦੇ ਵਿੱਚ ਤੂੰ ਸਾਡਾ ਬਹੁਤ ਮਜ਼ਾਕ ਉਡਾਇਆ, ਤੂੰ ਆਪਣੇ ਮਾਂ-ਬਾਪ ਨੂੰ ਵੀ ਟਿੱਚ ਜਾਣਿਆ, ਪਰ ਮੈਂ ਕਹਿੰਦੀ ਤੇਰੀ ਭੈਣ ਆ, ਮੇਰੀਆਂ ਰਗਾਂ 'ਚ ਕਹਿੰਦੀ ਆਪਣੇ ਮਾਂ-ਪਿਓ ਦੇ ਦਿੱਤੇ ਖੂਨ ਤੇ ਉਹਨਾਂ ਦਾ ਦਿੱਤੇ ਹੋਏ ਸੰਸਕਾਰ ਦੌੜਦੇ ਆ। ਇਸ ਕਰਕੇ ਕਹਿੰਦੀ ਮੈਂ ਇੰਨੀ ਖੁਦਗਰਜ ਨਹੀਂ ਹੋ ਸਕਦੀ ਜਾਂ ਮੇਰੇ ਸੀਨੇ ਦੇ ਵਿੱਚ ਇਹੋ ਜਿਹਾ ਦਿਲ ਨਹੀਂ ਹੈਗਾ ਜਿਹੜਾ ਪੱਥਰ ਦਾ ਹੋਵੇ। ਮੈਨੂੰ ਤੇਰੀ ਹਾਲਤ ਦੇਖ ਕੇ ਤਰਸ ਆਇਆ ਤੇ ਮੈਂ ਚਾਹੁੰਦੀ ਆ ਵੀ ਤੂੰ ਸਾਡੇ ਨਾਲ ਰਲ ਕੇ ਕੰਮ ਕਰੇ, ਤੂੰ ਸਾਡੇ ਨਾਲ ਰਹੀਂ।
ਹੌਲੀ ਹੌਲੀ ਸਭ ਕੁਝ ਠੀਕ ਹੋ ਜੂ। ਫਿਰ ਉਹ ਆਪਣੇ ਮਾਂ-ਪਿਓ ਕੋਲ ਜਾਂਦਾ ਤੇ ਉਹਨਾਂ ਤੋਂ ਵੀ ਮਾਫੀ ਮੰਗਦਾ ਤੇ ਉਹਦੇ ਮਾਂ-ਪਿਓ ਉਹਨੂੰ ਸਮਝਾਉਂਦੇ ਆ ਕਿ ਅਸੀਂ ਤੈਨੂੰ ਇਹੀ ਗੱਲ ਕਹਿੰਦੇ ਹੁੰਦੇ ਸੀ, ਪੈਸੇ ਦੇ ਨਾਲ ਬੰਦਾ ਵੱਡਾ ਨਹੀਂ ਹੁੰਦਾ, ਬੰਦਾ ਰਿਸ਼ਤਿਆਂ ਦੇ ਨਾਲ ਤੇ ਪਿਆਰ ਦੇ ਨਾਲ ਵੱਡਾ ਹੁੰਦਾ। ਇਸ ਹੰਕਾਰ ਨੇ ਤੈਨੂੰ ਇੱਕ ਦਿਨ ਇੱਥੇ ਹੀ ਲੈ ਕੇ ਆਉਣਾ ਸੀ। ਅਸੀਂ ਤੈਨੂੰ ਸਮਝਾਉਂਦੇ ਰਹੇ, ਪਰ ਤੂੰ ਸਾਡੀ ਗੱਲ ਨੂੰ ਟਿੱਚ ਜਾਣਿਆ। ਸ਼ਾਇਦ ਜੇ ਤੈਨੂੰ ਜੀਵਨ ਸਾਥੀ ਚੰਗਾ ਮਿਲ ਜਾਂਦਾ ਤਾਂ ਤੂੰ ਸਿੱਧੇ ਰਾਹ ਪੈ ਜਾਂਦਾ, ਪਰ ਤਾਨੀਆ ਨੇ ਤੇਰੇ ਤੇ ਹੋਰ ਹੰਕਾਰ ਦੀ ਪੱਟੀ ਪੜ੍ਹਾਈ, ਜਿਹਦੇ ਕਰਕੇ ਤੁਹਾਡੀ ਇਹ ਹਾਲਤ ਹੋ ਗਈ। ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੈਨੂੰ ਘਰੋਂ ਨਹੀਂ ਕੱਢਾਂਗੇ ਜਾਂ ਅਸੀਂ ਤੈਨੂੰ ਜਲੀਲ ਨਹੀਂ ਕਰਾਂਗੇ, ਤੂੰ ਭਾਵੇਂ ਕੀਤਾ, ਅਸੀਂ ਨਹੀਂ ਕਰਾਂਗੇ, ਅਸੀਂ ਤੇਰੀ ਮਦਦ ਕਰਾਂਗੇ। ਫਿਰ ਉਹ ਦੁਬਾਰਾ ਉਹਦੀ ਇੱਕ ਛੋਟੀ ਜਿਹੀ ਦੁਕਾਨ ਆ ਜਿਹੜੀ ਉਹ ਪਵਾਉਂਦੇ ਆ ਤੇ ਉਸ ਦੁਕਾਨ ਤੋਂ ਉਹਨਾਂ ਨੂੰ ਵਧੀਆ ਮੁਨਾਫਾ ਹੁੰਦਾ। ਭਾਵੇਂ ਕਿ ਅੱਜ ਉਹਦਾ ਕਰੋੜਾਂ ਦਾ ਕਾਰੋਬਾਰ ਨਹੀਂ ਰਿਹਾ ਸੀ, ਪਰ ਉਹਦੀ ਜ਼ਿੰਦਗੀ ਦੇ ਵਿੱਚ ਉਹਦੇ ਮਾਂ-ਪਿਓ ਦਾ ਆਸ਼ੀਰਵਾਦ ਤੇ ਇੱਕ ਸਕੂਨ ਭਰੀ ਜ਼ਿੰਦਗੀ ਉਹ ਜੀ ਰਿਹਾ ਤੇ ਉਹਨੇ ਕਦੇ ਵੀ ਮੁੜ ਕੇ ਤਾਨੀਆ ਵੱਲ ਨਹੀਂ ਦੇਖਿਆ ਤੇ ਤਾਨੀਆ ਵੀ ਕਦੇ ਮੁੜ ਕੇ ਰਵੀ ਕੋਲ ਨਹੀਂ ਆਈ। ਫਿਰ ਜਦੋਂ ਉਹ ਦੇਖਦਾ ਵੀ ਹੁਣ ਮੇਰਾ ਤੇ ਤਾਨੀਆ ਦਾ ਅੱਗੇ ਦਾ ਰਿਸ਼ਤਾ ਨਹੀਂ ਵੱਧ ਸਕਦਾ, ਤਾਂ ਫਿਰ ਉਹ ਇੱਕ ਦੂਜੇ ਤੋਂ ਤਲਾਕ ਲੈ ਲੈਂਦੇ ਆ। ਤੇ ਫਿਰ ਸੁਨੀਤਾ ਹੀ ਆਪਣੀ ਗਾਹਾਂ ਰਿਸ਼ਤੇਦਾਰੀ ਦੇ ਵਿੱਚੋਂ ਆਪਣੇ ਭਰਾ ਲਈ ਇੱਕ ਵਧੀਆ ਸਾਊ ਕੁੜੀ ਲੱਭਦੀ ਆ ਤੇ ਉਹ ਪਿੰਡ ਦੇ ਵਿੱਚ ਹੀ ਫਿਰ ਆਪਣੀ ਦੁਬਾਰਾ ਜ਼ਿੰਦਗੀ ਸ਼ੁਰੂ ਕਰਦੇ ਆ। ਤੇ ਹੁਣ ਉਹੀ ਰਵੀ ਆਪਣੇ ਮਾਂ-ਪਿਓ ਦੇ ਸਾਹਾਂ ਦੇ ਵਿੱਚ ਸਾਹ ਲੈਂਦਾ ਤੇ ਉਹਦੀ ਪਤਨੀ ਵੀ ਇੰਨੀ ਸਿਆਣੀ ਆਉਂਦੀ ਆ ਵੀ ਉਹ ਆਪਣੇ ਸੱਸ ਸਹੁਰੇ ਨੂੰ ਬਹੁਤ ਸੰਭਾਲਦੀ ਆ। ਕੋਈ ਵੀ ਇਨਸਾਨ ਰਿਸ਼ਤਿਆਂ ਦੇ ਨਾਲ ਵੱਡਾ ਹੁੰਦਾ, ਨਾ ਕਿ ਪੈਸੇ ਦੇ ਨਾਲ। ਪੈਸਾ ਆਉਂਦਾ ਜਾਂਦਾ ਰਹਿੰਦਾ ਤੇ ਪੈਸਾ ਹੱਥਾਂ ਦੀ ਮੈਲ ਹੁੰਦਾ। ਜੇ ਅੱਜ ਤੁਹਾਡੇ ਦਿਨ ਮਾੜੇ ਆ ਤਾਂ ਤੁਸੀਂ ਢੇਰੀ ਨਾ ਢਾਓ, ਜੇ ਤੁਹਾਡੇ ਕੋਲ ਪੈਸਾ ਤਾਂ ਤੁਸੀਂ ਹੰਕਾਰ ਨਾ ਕਰੋ, ਬਸ ਆਪਣੇ ਰਿਸ਼ਤਿਆਂ ਨੂੰ ਸਾਂਭ ਕੇ ਰੱਖੋ। ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ।